ਭਾਈ, ਪਿੱਛੇ, ਪਿੱਛੇ ਭਾਈ।
ਬੱਚੇ ਬਹੁਤ ਹੈ।
ਅੱਛਾ, ਮਾੜਾ ਪਿੱਛੇ ਆ।
ਹਾਂ ਸਰ, ਦੱਸ ਦਿਓ ਅੱਜ
ਜਿਹੜੀ ਚੈਕਿੰਗ ਅਭਿਆਨ ਚਲਾਈ ਗਈ, ਇਸ ਬਾਰੇ ਦੱਸ ਦਿਓ।
ਦੇਖੋ ਜੀ, ਆਪਰੇਸ਼ਨ ਪ੍ਰਹਾਰ 2 ਦੇ ਅੰਡਰ ਜਿਹੜਾ ਆ, ਮਾਨਯੋਗ ਹੁਕਮਾਂ ਮੁਤਾਬਿਕ ਜਿਹੜੇ ਹਾਈ ਇੰਪੈਕਟ ਆਪਰੇਸ਼ਨਸ ਨੇ, ਉਹ ਲਗਾਤਾਰ ਜਾਰੀ ਨੇ। ਅੱਜ ਵੀ ਸਵੇਰੇ ਅਰਲੀ ਮਾਰਨਿੰਗ 5 ਵਜੇ ਤੋਂ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਨੇ, ਉਹ ਗੈਂਗਸਟਰਸ, ਉਹਨਾਂ ਦੇ ਐਸੋਸੀਏਟਸ ਤੇ ਵਾਂਟਡ ਕ੍ਰਿਮੀਨਲਸ ਦੇ ਅਰੈਸਟ ਲਈ ਬਾਹਰ ਨਿਕਲੀਆਂ ਹੋਈਆਂ ਨੇ। ਉਸ ਤੋਂ ਇਲਾਵਾ ਬੱਸ ਸਟੈਂਡਸ ਦੀ ਅੱਜ ਅਸੀਂ ਕੋਆਰਡੀਨੇਟ ਕਰਾ ਰਹੇ ਹਾਂ ਤੇ ਕੱਲ੍ਹ ਦੀ ਤਰ੍ਹਾਂ ਅੱਜ ਵੀ ਜਿਹੜੇ ਹਾਈ ਇੰਪੈਕਟ ਆਪਰੇਸ਼ਨ ਨੇ ਪ੍ਰਹਾਰ ਡੇ 2 ਦੇ, ਉਹ ਜਾਰੀ ਰਹਿਣਗੇ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸਵੇਰ ਤੋਂ 30 ਤੋਂ ਜ਼ਿਆਦਾ, 30 ਪਲੱਸ ਵਾਂਟਡ ਕ੍ਰਿਮੀਨਲਸ ਜਿਹੜੇ ਆ, ਉਹ ਅਸੀਂ ਅਰੈਸਟ ਕਰ ਚੁੱਕੇ ਹਾਂ, ਜਿਹੜੇ ਕਿ ਲੁੱਟਾਂ ਖੋਹਾਂ 'ਚ, ਡਕੈਤੀਆਂ 'ਚ, ਇਰਾਦਾ ਕਤਲ ਵਗੈਰਾ 'ਚ ਵਾਂਟਡ ਸੀਗੇ। ਤੇ ਇਹੀ ਮੈਸੇਜ ਆ ਕਿ ਕ੍ਰਿਮੀਨਲਸ ਤੇ ਗੈਂਗਸਟਰਸ ਦੇ ਖਿਲਾਫ ਜਿਹੜੀ ਹੈ, ਉਹ ਜ਼ੀਰੋ ਟੋਲਰੈਂਸ ਪਾਲਿਸੀ ਪੰਜਾਬ ਸਰਕਾਰ ਦੀ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਹੈਗੀ ਹੈ। ਤੇ ਪਟਿਆਲਾ ਪੁਲਿਸ ਸਰਗਰਮੀ ਨਾਲ ਜਿਹੜੇ ਗੈਰ ਸਮਾਜਿਕ ਤੇ ਸ਼ਰਾਰਤੀ ਅਨਸਰ ਨੇ, ਉਹਨਾਂ ਖਿਲਾਫ ਕਾਰਵਾਈ ਜਿਹੜੀ ਹੈ ਉਹ ਕਰ ਰਹੀ ਹੈ।
ਸਰ, ਕਿੰਨੇ ਕੁ ਆਰੋਪੀ ਅਰੈਸਟ ਕੀਤੇ ਆ 2 ਦਿਨ ਆਪਰੇਸ਼ਨ ਦੌਰਾਨ?
ਦੇਖੋ, 2 ਦਿਨਾਂ 'ਚ 75 ਤੋਂ ਜ਼ਿਆਦਾ, 75 ਤੋਂ ਜ਼ਿਆਦਾ ਅਰੈਸਟਾਂ ਹੋ ਗਈਆਂ ਨੇ।
ਤੇ ਅੱਜ ਵੀ ਸ਼ਾਮ ਨੂੰ ਤੁਹਾਨੂੰ ਦੁਬਾਰੇ ਪੂਰਾ ਡੇਟਾ ਦੱਸਾਂਗੇ।
ਸਰ, ਨਸ਼ੇ ਨਾਲ ਵੀ ਕੋਈ
ਹਾਂਜੀ, ਇੱਕ ਅਸੀਂ ਕੈਟਾਗਰੀ ਏ ਗੈਂਗਸਟਰ ਵੀ ਅਰੈਸਟ
ਬਾਰਡਰ ਤੇ ਨਾਕਾਬੰਦੀ, ਆਪਾਂ ਪੰਜਾਬ ਹਰਿਆਣਾ ਬਾਰਡਰ ਤੇ ਵੀ ਨਾਕਾਬੰਦੀ ਕੀਤੀ?
ਉਹ ਰੂਟੀਨ 'ਚ ਹੈ ਜੀ, ਜਿਵੇਂ ਕੱਲ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਸੀਗੀ, ਅੱਜ ਬੱਸ ਸਟੈਂਡਸ ਦਾ high impact cordon and search operation ਹੈ। ਇਹ ਸਾਰੀ ਕਾਰਵਾਈਆਂ ਜਾਰੀ ਨੇ।
ਸਰ, ਕਈ ਲੋਕ ਜਿਹੜੇ ਹੈਗੇ ਨੇ, ਵਾਹੀਕਲ ਇੱਥੇ ਖੜਾ ਕੇ ਚਲੇ ਜਾਂਦੇ ਨੇ, ਲੰਬੇ ਸਮੇਂ ਤੋਂ ਵਾਹੀਕਲ ਇੱਥੇ ਖੜੇ ਨੇ ਜੀ ਦੂਸਰੇ ਵਾਪਸ।
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਜਿਹੜੀ ਵੀ ਪਾਰਕਿੰਗਸ ਹੈਗੀਆਂ ਨੇ, ਉੱਥੇ ਅਸੀਂ ਵਾਹਨ ਐਪ ਦੀ ਵਰਤੋਂ ਕਰਕੇ ਜਿਹੜੇ ਵੀ ਕੋਈ ਚੋਰੀ ਦੇ ਮੋਟਰਸਾਈਕਲ ਜਾਂ ਲੰਬੇ ਸਮੇਂ ਤੋਂ ਖੜੇ ਮੋਟਰਸਾਈਕਲ, ਉਹਨਾਂ ਨੂੰ ਵੈਰੀਫਾਈ ਕਰਾਂਗੇ ਤੇ ਜੇ ਲਵਾਰਿਸ ਨੇ ਤਾਂ ਥਾਣੇ ਲੈ ਕੇ ਆਵਾਂਗੇ।
ਸਰ, ਪੀਜੀ ਦੇ ਵਿੱਚੋਂ ਕੋਈ ਡਿਟੇਨ ਕੀਤਾ ਗਿਆ ਕੋਈ ਜਿਹੜਾ ਇਲੀਗਲ ਮਾਈਗ੍ਰੈਂਟ? ਪੀਜੀ ਆ?
ਪੀਜੀਜ਼ ਦੀ ਕੱਲ ਅਸੀਂ ਅਰਾਊਂਡ 13 ਤੋਂ 14 ਪੀਜੀ ਓਨਰਸ ਨੂੰ ਨੋਟਿਸ ਕੱਢੇ ਆ ਕਿ ਵੀ ਦੱਸੋ ਤੁਹਾਡੇ ਖਿਲਾਫ ਕਾਰਵਾਈ ਕਿਉਂ ਨਾ ਕੀਤੀ ਜਾਵੇ, ਜਿਨ੍ਹਾਂ ਨੇ ਬਿਨਾਂ ਵੈਰੀਫਿਕੇਸ਼ਨ ਤੋਂ ਜਿਹੜੇ ਆ ਟੈਨੈਂਟਸ ਨੂੰ ਕਮਰੇ ਦਿੱਤੇ ਹੋਏ ਸੀ।
ਵਿਅਕਤੀ ਜਾਂ ਕੋਈ ਭਗੌੜਾ ਵਿਅਕਤੀ ਹੈ ਜਾਂ ਕੋਈ ਵੀ ਕਿਸੇ ਵੀ ਕੇਸ ਦੇ ਵਿੱਚ ਭਗੌੜਾ ਹੈ, ਉਹਨਾਂ ਤੇ ਵੀ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਪੁਲਿਸ।